ਸਿਮਰਨਜੀਤ ਸਿੰਘ ਮਾਨ ਕਹਿੰਦੇ ਨੇ, ਕਹਿੰਦੇ ਨਵੇਂ ਇੰਜਣਾਂ ਦੀ ਕੋਈ ਗੱਲ ਨਹੀਂ, ਪਰਵਾਹ ਅਸੀਂ ਵੀ ਨਹੀਂ ਮੰਨਦੇ।
ਮੈਂ ਕਿਸੇ ਨਿੱਜੀ ਟਿੱਪਣੀ ਨਹੀਂ ਕਰ ਰਿਹਾ, ਪਰ ਜਿਨ੍ਹਾਂ ਨੂੰ ਉਦੋਂ ਜਿਤਾਇਆ ਸੀ ਉਹਨਾਂ ਦੀ ਕੀ ਕਾਰਜਕਾਰੀ ਰਹੀ ਹੈ, ਕੋਈ ਦੱਸ ਸਕਦਾ? ਕੋਈ ਕਾਰਜਕਾਰੀ ਨਹੀਂ। ਸਿਰਫ ਜਿਹੜੇ ਲਾਸ਼ਾਂ ਨੇ ਸਾਡੇ ਨੌਜਵਾਨ ਭਰਾਵਾਂ ਦੀ, ਉਹਨਾਂ ਦੀ ਫੋਟੋ ਲਾ ਰੱਖੇ ਨੇ ਪੋਸਟਰਾਂ ਤੇ, ਉਹਨਾਂ ਤੇ ਰਾਜਨੀਤੀ ਹੋ ਰਹੀ ਆ।
ਸਾਡਾ ਇੰਜਣ ਹੈ ਜਿਹੜਾ ਉਹ ਨਵਾਂ, ਅਸੀਂ ਨੌਜਵਾਨੀ 'ਚ ਹਾਂ, ਸਾਨੂੰ ਗਰਮੀ ਦੀ ਕੋਈ ਪਰਵਾਹ ਨਹੀਂ, ਅਸੀਂ ਬਾਈ ਲਈ ਦਿਨ ਰਾਤ ਇੱਕ ਕਰਕੇ ਪ੍ਰਚਾਰ ਕਰਾਂਗੇ।
ਤੁਸੀਂ ਉਹ ਕਹੀ ਜਾਂਦੇ ਹੋ ਕਿਉਂਕਿ ਪਾਰਟੀ ਵਾਲੇ ਆਪਣੇ ਕੰਮਾਂ ਨੂੰ ਤਾਂ ਸਰਾਹੁੰਦੇ ਹੁੰਦੇ ਨੇ, ਜਿਵੇਂ ਕਹਿੰਦੇ ਹੁੰਦੇ ਨੇ ਵੀ ਆਪਣੇ ਕੰਮਾਂ ਨੂੰ ਹਰੇਕ ਅਗਲਾ ਵਧੀਆ ਹੀ ਕਹਿੰਦਾ ਹੁੰਦਾ।
ਮੁਕਾਬਲਾ ਤਾਂ ਜੀ ਦੇਖੋ ਇਹਨਾਂ ਨਾਲ ਹੈ ਵੀ ਮੰਨ ਲਓ ਅਸੀਂ ਤਾਂ ਕਿਸੇ ਨਾਲ ਨਹੀਂ ਮੰਨਦੇ, ਅਸੀਂ ਤਾਂ ਆਪਣੀ ਮਿਹਨਤ।
ਵੈਸੇ ਵੈਸੇ ਮੈਂ ਮੈਨੂੰ ਪਤਾ ਸੀ ਵੀ ਇਹੀ ਗੱਲ ਕਹਿਣੀ ਆ, ਕਿਉਂਕਿ ਹਰੇਕ ਨੇ ਐਤਕੀ ਇਹੀ ਰੱਟਾ ਲਾ ਰੱਖਿਆ। ਵੱਡੀਆਂ ਪਾਰਟੀਆਂ ਨੇ, ਸ਼੍ਰੋਮਣੀ ਅਕਾਲੀ ਦਲ ਆ, ਕੀ ਲੱਗਦਾ ਕਿੰਨੀ ਕੁ ਵੋਟ ਦਾ ਫਰਕ ਪੈਣ ਵਾਲਾ? ਕਿਉਂਕਿ ਪਹਿਲਾਂ ਤੁਹਾਨੂੰ ਜਿਮਨੀ ਚੋਣ ਦੇ ਵਿੱਚ ਹਾਰ ਦਾ ਮੂੰਹ ਦੇਖਣਾ ਪਿਆ। ਜਿਮਨੀ ਚੋਣ 'ਚ ਉਹੀ ਨੌਜਵਾਨ ਤੇ ਜਿਹੜੇ ਸਿਮਰਨਜੀਤ ਸਿੰਘ ਮਾਨ ਵੱਲ ਹੋਏ, ਉਹੀ ਨੌਜਵਾਨ ਤੇ ਜਿਹੜੇ ਜਦੋਂ ਵਿਧਾਨ ਸਭਾ ਚੋਣਾਂ ਦੋ ਹਜ਼ਾਰ ਬਾਈ ਦੀਆਂ ਹੋਈਆਂ ਨੇ ਉਦੋਂ ਆਮ ਆਦਮੀ ਪਾਰਟੀ ਦੇ ਨਾਲ ਸਨ। ਫਿਰ ਨੌਜਵਾਨ ਕਦੇ ਇੱਧਰ ਕਦੇ ਉੱਧਰ, ਇਹ ਕੀ ਲੱਗਦਾ ਤੁਹਾਨੂੰ?
ਆਮ ਆਦਮੀ ਪਾਰਟੀ ਇੱਕੋ ਇੱਕ ਪਾਰਟੀ ਹੈ ਜਿਹੜੀ ਕੰਮ ਦੇ ਨਾਮ ਤੇ ਵੋਟ ਮੰਗ ਰਹੀ ਹੈ। ਕੋਈ ਇੱਥੇ ਰਾਮ ਮੰਦਿਰ ਦੀ ਗੱਲ ਕਰ ਰਿਹਾ, ਕੋਈ ਕਿਸੇ ਧਰਮ ਦੀ ਗੱਲ ਕਰ ਰਿਹਾ, ਕੋਈ ਅਸੀਂ ਇਹ ਕਰ ਦਾਂਗੇ, ਉਹ ਕਰ ਦਾਂਗੇ। ਉਹ ਸਾਰੀਆਂ ਅਫਵਾਹਾਂ ਨੇ, ਹਵਾ 'ਚ ਡਾਂਗਾਂ ਨੇ।
Central Punjab TV ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਪੰਜਾਬ ਦੇ ਵਿੱਚ ਵੋਟਾਂ ਦਾ ਪ੍ਰਚਾਰ ਲਗਾਤਾਰ ਜਾਰੀ ਆ, ਲਗਾਤਾਰ ਸਾਰੀਆਂ ਪਾਰਟੀਆਂ ਦੇ ਉਮੀਦਵਾਰ ਆਪਣਾ ਚੋਣ ਪ੍ਰਚਾਰ ਕਰ ਰਹੇ ਨੇ, ਚਾਹੇ ਕਿ ਟੈਂਪਰੇਚਰ ਪੰਤਾਲੀ ਛਿਆਲੀ ਡਿਗਰੀ ਤੇ ਪਹੁੰਚ ਗਿਆ, ਪਰ ਦੁਪਹਿਰ ਦੇ ਇੱਕ, ਦੋ, ਤਿੰਨ ਜਿੰਨਾ ਵੀ ਦੁਪਹਿਰ ਦਾ ਸਮਾਂ ਹੁੰਦਾ ਤਾਂ ਵੀ ਜਿਹੜਾ ਚੋਣ ਪ੍ਰਚਾਰ ਆ ਉਹ ਨਹੀਂ ਰੁਕ ਰਿਹਾ। ਜਿਹੜੇ ਪਾਰਟੀ ਦੇ ਆਗੂ ਨੇ, ਪਾਰਟੀ ਦੇ ਵਰਕਰ ਨੇ, ਅਹੁਦੇਦਾਰ ਨੇ, ਉਹ ਲਗਾਤਾਰ ਆਪਣੀ ਪਾਰਟੀ ਲਈ ਚੋਣ ਪ੍ਰਚਾਰ ਕਰ ਰਹੇ ਨੇ। ਸੋ ਤਸਵੀਰਾਂ ਦਿਖਾਵਾਂਗੇ ਲੋਕ ਸਭਾ ਹਲਕਾ ਸੰਗਰੂਰ ਦੇ ਭਵਾਨੀਗੜ੍ਹ ਦੀਆਂ, ਜਿੱਥੇ ਸੰਸਦ 'ਚ ਵੀ ਭਗਵੰਤ ਮਾਨ ਖੁਸ਼ਹਾਲ ਪੰਜਾਬ ਤੇ ਵਧੇਗੀ ਸ਼ਾਨ, ਜਾਣੀ ਕਿ ਆਮ ਆਦਮੀ ਪਾਰਟੀ ਦੇ ਉਮੀਦਵਾਰ ਗੁਰਮੀਤ ਸਿੰਘ ਮੀਤ ਹੇਅਰ ਦਾ ਪ੍ਰਚਾਰ ਲੋਕ ਸਭਾ ਹਲਕਾ ਸੰਗਰੂਰ ਤੋਂ ਤੇ ਵਿਧਾਨ ਸਭਾ ਹਲਕਾ ਸੰਗਰੂਰ ਐਮਐਲਏ ਨਰਿੰਦਰ ਕੌਰ ਭਰਾਜ ਦੀ ਅਗਵਾਈ 'ਚ ਲਗਾਤਾਰ ਪ੍ਰਚਾਰ ਕਰ ਰਹੇ ਨੇ। ਆਗੂ, ਬਲਾਕ ਪ੍ਰਧਾਨ ਨੇ, ਸੋਸ਼ਲ ਮੀਡੀਆ ਪ੍ਰਧਾਨ ਨੇ, ਜਿਹੜੇ ਲਗਾਤਾਰ ਦੁਪਹਿਰ ਦੇ ਸਮੇਂ ਪੂਰੀ ਗਰਮੀ 'ਚ ਚੋਣ ਪ੍ਰਚਾਰ ਕਰ ਰਹੇ ਨੇ। ਕੰਪੇਨ ਲਗਾਤਾਰ ਜਾਰੀ ਆ, ਕਿਉਂਕਿ ਕੁਝ ਦਿਨ ਹੀ ਰਹਿ ਗਏ ਨੇ ਕੰਪੇਨ ਦੇ, ਜੋਰਾਂ ਸ਼ੋਰਾਂ ਨਾਲ ਚੱਲ ਰਹੀ ਆ ਸਾਰੀ ਕੰਪੇਨ ਪ੍ਰਚਾਰ। ਗੱਲਬਾਤ ਕਰਾਂਗੇ, ਸਾਡੇ ਨਾਲ ਬਲਾਕ ਪ੍ਰਧਾਨ ਵਿਕਰਮ ਨਕਟੇ ਮੌਜੂਦ ਨੇ। ਵਿਕਰਮ ਜੀ, ਟੈਂਪਰੇਚਰ ਛਿਆਲੀ ਡਿਗਰੀ, ਇੱਕ ਡੇਢ ਵੱਜਿਆ ਵਿਆ, ਗਰਮੀ ਨਹੀਂ ਮਹਿਸੂਸ ਕਰ ਰਹੇ?
ਬਿਲਕੁਲ ਨਹੀਂ ਬਾਈ ਜੀ, ਸ- ਤੇ ਗਰਮੀ ਤਾਂ ਸਾਨੂੰ ਬ- ਮਹਿਸੂਸ ਦਾ ਮਤਲਬ ਹੀ ਨਹੀਂ, ਅਸੀਂ ਤਾਂ ਆਪਣੇ ਬਾਈ ਲਈ ਦਿਨ ਰਾਤ ਇੱਕ ਕਰਨੀ ਹੈ। ਸਾਡਾ ਇੰਜਣ ਹੈ ਜਿਹੜਾ ਉਹ ਨਵਾਂ, ਅਸੀਂ ਨੌਜਵਾਨੀ 'ਚ ਹਾਂ, ਸਾਨੂੰ ਗਰਮੀ ਦੀ ਕੋਈ ਪਰਵਾਹ ਨਹੀਂ, ਅਸੀਂ ਬਾਈ ਲਈ ਦਿਨ ਰਾਤ ਇੱਕ ਕਰਕੇ ਪ੍ਰਚਾਰ ਕਰਾਂਗੇ।
ਠੀਕ ਹੈ। ਸਿਮਰਨਜੀਤ ਸਿੰਘ ਮਾਨ ਕਹਿੰਦੇ ਨੇ, ਕਹਿੰਦੇ ਨਵੇਂ ਇੰਜਣਾਂ ਦੀ ਕੋਈ ਗੱਲ ਨਹੀਂ, ਪਰਵਾਹ ਅਸੀਂ ਵੀ ਨਹੀਂ ਮੰਨਦੇ।
ਚਲੋ ਕੋਈ ਨਹੀਂ, ਫਿਰ ਜੇ ਉਹ ਚੀਜ਼ ਨੂੰ ਆਪਾਂ ਦੇਖੀਏ, ਫਿਰ ਦੂਸਰੇ ਪਾਸੇ ਦੇਖ ਲੈਂਦੇ ਹਾਂ ਵੀ ਦੋ ਸਾਲ ਹੋ ਗਏ ਸਾਡੀ ਸਰਕਾਰ ਨੂੰ, ਤਾਂ ਜਿੰਨੇ ਸਰਕਾਰ ਨੇ ਦੋ ਸਾਲਾਂ ਦੇ ਵਿੱਚ ਕੰਮ ਕਰ ਰਹੇ ਨੇ, ਮੈਨੂੰ ਨਹੀਂ ਲੱਗਦਾ ਪਿਛਲੀਆਂ ਸਰਕਾਰਾਂ ਨੇ ਸੱਤਰ ਸਾਲਾਂ 'ਚ ਦੋ ਸਾਲਾਂ ਦੇ ਵਿੱਚ ਓਨੇ ਕੰਮ ਕੀਤੇ ਹੋਣਗੇ।
ਜਿੰਨੇ ਸਰਦਾਰ ਭਗਵੰਤ ਸਿੰਘ ਮਾਨ ਨੇ ਕੀਤੇ ਨੇ ਤੇ ਸਾਡੀ ਭੈਣ ਐਮਐਲਏ ਨਰਿੰਦਰ ਕੌਰ ਭਰਾਜ ਜੀ ਨੇ ਕੀਤੇ ਨੇ। ਤੁਸੀਂ ਦੇਖਿਆ ਅਸੀਂ ਦਫ਼ਤਰ ਦੀ ਓਪਨਿੰਗ ਕਰਕੇ ਹਟੇ ਹਾਂ ਵੀ ਐਮਐਲਏ ਸਾਹਿਬ ਨੂੰ ਜਿੰਨੇ ਵਲੰਟੀਅਰ ਨੇ, ਮਾਤਾਵਾਂ ਨੇ ਕਿੰਨਾ ਪਿਆਰ ਕਰਦੇ ਨੇ। ਇੰਨੀ ਗਰਮੀ ਦੇ ਵਿੱਚ ਕਿੰਨਾ ਇਕੱਠ, ਤੁਸੀਂ ਆਪ ਹੀ ਹਿਸਾਬ ਲਾ ਸਕਦੇ ਹੋ ਦੂਜੀਆਂ ਪਾਰਟੀਆਂ ਦੇ ਦਫ਼ਤਰ ਦੇਖ ਕੇ ਤੇ ਆਮ ਆਦਮੀ ਪਾਰਟੀ ਦਾ ਭਵਾਨੀਗੜ੍ਹ ਦਫ਼ਤਰ ਦੇਖ ਕੇ।
ਠੀਕ ਹੈ, ਪਰ ਤੁਸੀਂ ਉਹ ਕਹੀ ਜਾਂਦੇ ਹੋ ਕਿਉਂਕਿ ਪਾਰਟੀ ਵਾਲੇ ਆਪਣੇ ਕੰਮਾਂ ਨੂੰ ਤਾਂ ਸਰਾਉਂਦੇ ਹੁੰਦੇ ਨੇ, ਜਿਵੇਂ ਕਹਿੰਦੇ ਹੁੰਦੇ ਨੇ ਵੀ ਆਪਣੇ ਕੰਮਾਂ ਨੂੰ ਹਰੇਕ ਅਗਲਾ ਵਧੀਆ ਹੀ ਕਹਿੰਦਾ ਹੁੰਦਾ, ਪਰ ਦੂਜੇ ਕਹਿ ਰਹੇ ਨੇ ਕਿ ਦੋ ਸਾਲ ਦੀ ਆਪਣੀ ਗੱਲ ਕਰੀ ਜਾਂਦੇ ਵੀ ਕਰਿਆ ਤਾਂ ਕੁਝ ਨਹੀਂ ਹੈਗਾ ਜੀ, ਜਿੰਨੀਆਂ ਆਸਾਂ ਦਿੱਤੀਆਂ ਸੀ ਓਨੇ ਕੰਮ ਨਹੀਂ ਹੋਇਆ ਆਮ ਆਦਮੀ ਪਾਰਟੀ।
ਬਾਈ ਜੀ, ਤੁਸੀਂ ਖੇਤਾਂ ਦੇ ਵਿੱਚ ਸੱਥਾਂ 'ਚ ਜਾਓ, ਕਿਤੇ ਨਾ ਕਿਤੇ ਜਿਹੜਾ ਬੰਦਾ ਕਾਂਗਰਸ ਪਾਰਟੀ ਨੂੰ ਜਾਂ ਦੂਜੀਆਂ ਪਾਰਟੀਆਂ ਨੂੰ ਸਪੋਰਟ ਕਰਦਾ ਤਾਂ ਉਹਨਾਂ ਨੂੰ ਵੀ ਪੁੱਛ ਕੇ ਦੇਖੋ, ਕਿਤੇ ਨਾ ਕਿਤੇ ਜਦੋਂ ਖੇਤ ਜਾ ਕੇ ਮੋਟਰ ਦਾ ਆਟੋਮੈਟਿਕ ਦੱਬਦੇ ਨੇ ਤਾਂ ਉਦੋਂ ਵੀ ਉਹਨਾਂ ਦੇ ਦਿਲ 'ਚ ਕਿਤੇ ਨਾ ਕਿਤੇ ਆਉਂਦਾ ਹੀ ਹੈ ਵੀ ਯਾਰ ਪਹਿਲਾ ਮੁੱਖ ਮੰਤਰੀ ਆ ਉਹ ਜਿਹਨੇ ਨਜ਼ਾਰਾ ਲਿਆਤਾ। ਠੀਕ ਹੈ, ਉਸ ਤੋਂ ਬਾਅਦ ਜਦੋਂ ਸਾਡੀਆਂ ਮਾਤਾਵਾਂ ਭੈਣਾਂ ਦੋ ਮਹੀਨਿਆਂ ਬਾਅਦ ਬਿਜਲੀ ਦਾ ਬਿੱਲ ਫੜਦੀਆਂ ਨੇ ਜਾਂ ਦੇਖਦੀਆਂ ਨੇ ਉੱਤੇ ਜ਼ੀਰੋ ਜਾਂ ਦਸ ਰੁਪਈਏ ਪੰਜਾਬ ਸਰਕਾਰ ਤੋਂ ਲੈਣੇ ਹੁੰਦੇ ਨੇ, ਤਾਂ ਉਹਨਾਂ ਨੂੰ ਵਿਆਹ ਜਿੰਨਾ ਚਾਅ ਚੜ੍ਹ ਜਾਂਦਾ ਵੀ ਜਿਵੇਂ ਕਾਫੀ ਟਾਈਮ ਬਾਅਦ ਆਪਣੇ ਬੱਚਿਆਂ ਨੂੰ ਨਹੀਂ ਮਿਲਦੇ, ਉਵੇਂ ਚਾਅ ਚੜ੍ਹ ਜਾਂਦਾ ਵੀ ਹਾਂ ਵੀ ਭਗਵੰਤ ਮਾਨ ਕਰਕੇ ਸਾਡਾ ਬਿੱਲ ਜ਼ੀਰੋ ਆਇਆ। ਉਸ ਤੋਂ ਬਾਅਦ ਤੁਸੀਂ ਜਿਵੇਂ ਰੋਡ 'ਤੇ ਆਪਾਂ ਖੁਦਾ ਨਾ ਖਾਸਤਾ ਕਿਸੇ ਦਾ ਐਕਸੀਡੈਂਟ ਹੋ ਜੇ, ਤੁਸੀਂ ਦੇਖਿਆ ਹਰੇਕ ਤੀਹ ਕਿਲੋਮੀਟਰ 'ਤੇ ਐਸ ਐਸ ਐਫ ਦੀਆਂ ਗੱਡੀਆਂ ਖੜ੍ਹੀਆਂ ਨੇ। ਠੀਕ ਹੈ, ਅੱਜ ਤੋਂ ਪਹਿਲਾਂ ਕਿੰਨੀਆਂ ਸਰਕਾਰਾਂ ਲੰਘ ਗਈਆਂ ਅਮਨ ਜੀ ਸੱਤਰ ਸਾਲਾਂ ਦੇ ਵਿੱਚ, ਕਦੇ ਕਿਸੇ ਸਰਕਾਰ ਨੇ ਕਿਸੇ ਦੀ ਜਾਨ ਦੀ ਰਾਖੀ ਕਰਨ ਲਈ ਕੋਈ ਚੀਜ਼ ਬਣਾਈ ਸੀ ਐਵੇਂ ਦੀ? ਇਹ ਸਾਡੀ ਸਰਕਾਰ ਨੇ ਤੇ ਸਾਡੇ ਬਾਈ ਭਗਵੰਤ ਮਾਨ ਨੇ ਉਹ ਕੰਮ ਕੀਤੇ ਨੇ ਜਿਹੜੀਆਂ ਦੂਸਰੀਆਂ ਸਰਕਾਰਾਂ ਤੋਂ ਲਹਿਦਾ ਨੇ। ਦੂਸਰੀਆਂ ਸਰਕਾਰਾਂ ਨੇ ਤਾਂ ਸੱਤਰ ਸਾਲ ਗਲੀਆਂ ਨਾਲੀਆਂ 'ਚ ਹੀ ਰੋਲ ਕੇ ਰੱਖਿਆ ਜੀ, ਵੀ ਫਲਾਣੇ ਦੀ ਗਲੀ ਉੱਚੀ ਕਰ ਦਿਓ, ਜਿਹਦੇ ਨਾਲ ਲੱਗਦੀ ਉਹਦੀ ਗਲੀ ਉੱਚੀ ਕਰ ਦਿਓ, ਨਹੀਂ ਉਹਦੇ ਗੇਟ 'ਚ ਨਾਲਾ ਬਣਾ ਦਿਓ ਵੱਡਾ ਸਾਰਾ, ਇਹੀ ਕੁਝ ਹੁੰਦਾ ਸੀ। ਤੇ ਜਿਹੜੀ ਸਾਡੀ ਸਰਕਾਰ ਨੇ ਕੰਮ ਕੀਤੇ ਨੇ ਉਹ ਸਾਰੀਆਂ ਸਰਕਾਰਾਂ ਤੋਂ ਲਹਿਦਾ ਕੀਤੇ ਨੇ।
ਕੰਮਾਂ ਦੇ ਫਰਕ ਨਾਲ ਕੀ ਲੱਗਦਾ, ਬੀਜੇਪੀ ਆ, ਕਾਂਗਰਸ ਆ, ਸਿਮਰਨਜੀਤ ਸਿੰਘ ਮਾਨ ਨੇ, ਵੱਡੀਆਂ ਪਾਰਟੀਆਂ ਨੇ, ਸ਼੍ਰੋਮਣੀ ਅਕਾਲੀ ਦਲ ਆ, ਕੀ ਲੱਗਦਾ ਕਿੰਨੀ ਕੁ ਵੋਟ ਦਾ ਫਰਕ ਪੈਣ ਵਾਲਾ? ਕਿਉਂਕਿ ਪਹਿਲਾਂ ਤੁਹਾਨੂੰ ਜਿਮਨੀ ਚੋਣ ਦੇ ਵਿੱਚ ਹਾਰ ਦਾ ਮੂੰਹ ਦੇਖਣਾ ਪਿਆ।
ਉਦੋਂ ਪਤਾ ਕੀ ਸੀ ਬਾਈ ਜੀ, ਦੋ ਮਹੀਨੇ ਹੋਏ ਸੀ ਸਰਕਾਰ ਬਣੀ ਨੂੰ, ਦੋ ਮਹੀਨਿਆਂ ਦੇ ਵਿੱਚ ਨਾ ਤਾਂ ਸਾਡੀ ਕੋਈ ਸਰਕਾਰ ਉਸ ਟਾਈਮ ਕੰਮ ਕਰ ਪਾਈ ਹੈ, ਟੈਂਡਰ ਲੱਗਦੇ ਨੇ, ਤੁਹਾਨੂੰ ਵੀ ਪਤਾ ਹੀ ਹੈ ਵੀ ਸਮਾਂ ਲੱਗ ਜਾਂਦਾ। ਉਸ ਟਾਈਮ ਸਾਡੇ ਕੋਲ ਕੋਈ ਪ੍ਰਾਪਤੀ ਵੀ ਨਹੀਂ ਸੀ ਗਿਣਾਉਣ ਨੂੰ, ਤੇ ਅੱਜ ਸਾਡੇ ਕੋਲ ਅਨੇਕਾਂ ਹੀ ਪ੍ਰਾਪਤੀਆਂ ਨੇ ਗਿਣਾਉਣ ਨੂੰ। ਤੇ ਅਸੀਂ ਕਹਿ ਸਕਦੇ ਹਾਂ ਵੀ ਜਿਵੇਂ ਮੰਨ ਲਓ ਸਾਡੇ ਐਮ ਐਲ ਏ ਸਾਹਿਬ ਨੇ ਹਰੇਕ ਨਾਲ ਪਿਆਰ ਨਾਲ ਡੀਲ ਕਰਦੇ ਨੇ, ਜਿਵੇਂ ਕੱਲ੍ਹ ਕਪਿਆਲ ਸਾਰੀ ਮੌਜੂਦਾ ਪੰਚਾਇਤ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਈ ਆ, ਤਾਂ ਸਰਪੰਚ ਸਾਹਿਬ ਨੇ ਇੱਕੋ ਗੱਲ ਕਹੀ ਆ ਵੀ ਸਾਨੂੰ ਕਦੇ ਐਮ ਐਲ ਏ ਸਾਹਿਬ ਨੂੰ ਮਿਲ ਕੇ ਐਂ ਨਹੀਂ ਲੱਗਿਆ ਵੀ ਇਹ ਐਮ ਐਲ ਏ ਸਾਹਿਬ ਨੇ ਸਾਡੇ ਸਾਡੀ ਧੀਆਂ ਵਰਗੀ ਆ ਤੇ ਸਾਡੀ ਭੈਣਾਂ ਵਰਗੀ ਆ।
ਠੀਕ ਹੈ, ਬਿਲਕੁਲ। ਮੁਕਾਬਲਾ ਕਿਸ ਪਾਰਟੀ ਨਾਲ ਮੰਨਦੇ ਹੋ? ਸੰਗਰੂਰ ਦੀ ਗੱਲ ਕਰਾਂਗੇ, ਮੁਕਾਬਲਾ ਕਿਵੇਂ ਦਾ ਲੱਗਦਾ?
ਮੁਕਾਬਲਾ ਤਾਂ ਜੀ ਦੇਖੋ ਇਹਨਾਂ ਨਾਲ ਹੈ ਵੀ ਮੰਨ ਲਓ ਅਸੀਂ ਤਾਂ ਕਿਸੇ ਨਾਲ ਨਹੀਂ ਮੰਨਦੇ, ਅਸੀਂ ਤਾਂ ਆਪਣੀ ਮਿਹਨਤ ਨਾਲ।
ਵੈਸੇ ਵੈਸੇ ਮੈਂ ਮੈਨੂੰ ਪਤਾ ਸੀ ਵੀ ਇਹੀ ਗੱਲ ਕਹਿਣੀ ਆ, ਕਿਉਂਕਿ ਹਰੇਕ ਨੇ ਐਤਕੀ ਇਹੀ ਰੱਟਾ ਲਾ ਰੱਖਿਆ ਵੀ ਆਪਾਂ ਨੇ ਕਿਸੇ ਨੂੰ ਉਹ ਨਹੀਂ ਕਹਿਣਾ, ਪਰ ਤੁਹਾਨੂੰ ਕਹਿਣਾ ਪਊ ਕਿਉਂਕਿ ਜਿਹੜੀ ਇੱਕ ਜਨਤਕ ਗੱਲ ਆ ਉਹ ਤਾਂ ਆਪਾਂ ਬੈਠੇ ਆਫ ਰਿਕਾਰਡ ਵੀ ਗੱਲ ਕਰਦੇ ਹੁੰਦੇ ਆ ਵੀ ਹਾਂ ਜੀ ਆਪਣਾ ਮੁਕਾਬਲਾ ਕਾਂਗਰਸ ਨਾਲ ਆ, ਆਪਣਾ ਸਿਮਰਨਜੀਤ ਮਾਨ ਨਾਲ ਆ, ਆਪਣਾ ਅਕਾਲੀ ਦਲ ਨਾਲ ਆ, ਆਪਣਾ ਬੀਜੇਪੀ ਨਾਲ ਆ, ਗੱਲ ਤਾਂ ਹੁੰਦੀ ਆ।
ਹਾਂ
ਇਹ ਤਾਂ ਹੁਣ ਤੁਸੀਂ ਸਟੇਟਮੈਂਟ ਦੇਣ ਦੇ ਮਾਰੇ ਨੇ ਸਭ ਨੇ ਇਹ ਸੋਚ ਰੱਖਿਆ ਵੀ ਅਸੀਂ ਕਿਹਾ ਕਰਾਂਗੇ ਸਾਡਾ ਮੁਕਾਬਲਾ ਕਿਸੇ ਨਾਲ।
ਹਾਂ ਹਾਂ ਨਹੀਂ ਬਾਈ ਜੀ, ਪਤਾ ਕੀ ਹੈ, ਤੁਸੀਂ ਦੇਖੋ ਮੁਕਾਬਲਾ ਤਾਂ ਆਪਾਂ ਤਾਂ ਕਹੀਏ, ਸੰਗਰੂਰ ਤੋਂ ਲੋਕਲ ਲੀਡਰ ਹੈ ਸਾਡਾ ਬਾਈ ਮੀਤ ਹੇਅਰ, ਠੀਕ ਹੈ, ਦੋ ਵਾਰੀ ਬਰਨਾਲੇ ਤੋਂ ਐਮ ਐਲ ਏ ਰਹਿ ਚੁੱਕਿਆ, ਦੂਸਰਾ, ਕਾਂਗਰਸ ਪਾਰਟੀ ਨੇ ਖਾਰੇ ਨੂੰ ਕੈਂਡੀਡੇਟ ਦਿੱਤਾ, ਉਹਨਾਂ ਦੇ ਆਪਣੇ ਵਲੰਟੀਅਰ ਨੇ ਜਿਹੜੇ, ਉਹੀ ਨਹੀਂ ਉਹਨਾਂ ਨੂੰ ਪਸੰਦ ਕਰ ਰਹੇ। ਠੀਕ ਹੈ, ਕਦੀ ਕੋਈ ਕਹਿੰਦਾ ਵੀ ਉਹਨਾਂ ਨੂੰ ਉਹ ਜਿਹੜੀ ਰਿਸਪੈਕਟ ਮਿਲਣੀ ਚਾਹੀਦੀ ਹੈ, ਉਹ ਨਹੀਂ ਮਿਲ ਰਹੀ। ਨੰਬਰ ਦੋ ਤੇ ਉਹ ਅਠਾਈ ਤਰੀਕ ਤੱਕ ਇੱਥੇ ਨੇ, ਫੇਰ ਚਲੇ ਜਾਣਗੇ। ਅੱਧੇ ਅੱਧੇ ਤਾਂ ਕਾਂਗਰਸ ਦੇ ਵਲੰਟੀਅਰਾਂ ਨੂੰ ਉਹਨਾਂ ਦਾ ਜ਼ਿਲ੍ਹਾ ਨਹੀਂ ਪਤਾ ਕਿਹੜਾ, ਉਹਨੂੰ ਕਿਉਂ ਵੋਟ ਪਾਉਣਗੇ?
ਠੀਕ ਹੈ।
ਬਾਕੀ ਰਹੀ ਗੱਲ ਸਿਮਰਜੀਤ ਸਿੰਘ ਮਾਨ ਦੀ,
ਨਹੀਂ, ਫਿਰ ਇਹ ਤਾਂ ਹੈ ਨਹੀਂ ਵਿਕਰਮ ਜੀ ਵੀ ਸਾਰੀਆਂ ਵੋਟਾਂ ਆਮ ਆਦਮੀ ਪਾਰਟੀ ਨੂੰ ਪੈ ਜਾਣ, ਵੀ ਕਿਸੇ ਨੂੰ ਪੈਣੀ ਨਹੀਂ, ਖਾਲੀ ਹੋ ਰਹਿ ਜਾਣਗੇ।
ਨਹੀਂ ਨਹੀਂ ਸਾਰੀਆਂ ਚਲੋ ਚਲੋ ਦੇਖੋ, ਉਹ ਤਾਂ ਦੇਖੋ ਵੀਰੇ ਰਿਜ਼ਲਟ ਦੱਸੂਗਾ, ਮਿਹਨਤ ਦੱਸੂਗੀ ਵੀ ਸਰਕਾਰ ਨੇ ਕੰਮ ਕੀਤੇ ਨੇ, ਠੀਕ ਹੈ, ਗਰਾਊਂਡ ਲੈਵਲ ਤੇ ਕੀਤੇ ਨੇ, ਹਰੇਕ ਬੰਦਾ ਖੁਸ਼ ਹੈ। ਸਾਡਾ ਸਾਡਾ ਤਾਂ ਹਰੇ ਅਸੀਂ ਤਾਂ ਹਰੇਕ ਨੂੰ ਕਹਿੰਦੇ ਆ, ਚਾਹੇ ਕੋਈ ਓਪੋਜਿਟ ਪਾਰਟੀ ਵਾਲਾ, ਉਹ ਉਹਨੂੰ ਵੀ ਰਿਕੁਐਸਟ ਕਰਦੇ ਆ। ਹੁਣ ਗਰਮੀ 'ਚ ਤੁਹਾਡੇ ਸਾਹਮਣੇ ਡੋਰ ਟੂ ਡੋਰ ਕਰ ਰਹੇ ਆ ਵੀ ਸਾਨੂੰ ਵੋਟ ਪਾਓ, ਠੀਕ ਹੈ।
ਠੀਕ ਹੈ,
ਉਹ ਤਾਂ ਦੇਖੋ ਹਰੇਕ ਦਾ ਅਧਿਕਾਰ ਹੈ ਅੰਦਰ ਜਾ ਕੇ ਵੀ ਉਹਨੇ ਕਿਹਨੂੰ ਪਾਉਣੀ ਆ, ਪਰ ਉਹਦਾ ਰੁਝਾਨ ਦੱਸਣਗੇ ਵੀ ਸਰਕਾਰ ਨੇ ਕਿੰਨੇ ਕੰਮ ਕੀਤੇ ਨੇ।
ਬਿਲਕੁਲ। ਪਰ ਤੁਹਾਡਾ ਮੁਕਾਬਲਾ ਕਿਸ ਨਾਲ? ਕਾਂਗਰਸ ਪਾਰਟੀ, ਸਿਮਰਨਜੀਤ ਸਿੰਘ ਮਾਨ, ਸ਼੍ਰੋਮਣੀ ਅਕਾਲੀ ਦਲ, ਬੀਜੇਪੀ, ਕਿਸ ਨਾਲ?
ਕਿਸੇ ਨਾਲ ਮੁਕਾਬਲਾ ਨਹੀਂ ਬਾਈ, ਵੱਡੀ ਲੀਡ ਤੇ ਜਿੱਤੂਗਾ ਬਸ।
ਬਾਈ ਜੀ ਸੁਖਮਨ ਮੌਜੂਦ ਆ। ਸੁਖਮਨ ਬਾਈ, ਨੌਜਵਾਨੋਂ ਨੌਜਵਾਨੀ ਨੇ ਪਹਿਲਾਂ ਇੱਕ ਇਹੋ ਜਿਹਾ ਭੁਚਾਲ ਲਿਆਂਦਾ, ਇਹੋ ਜਿਹਾ ਤੂਫਾਨ ਲਿਆਂਦਾ ਵੀ ਵੱਡੇ ਵੱਡੇ, ਜਿਵੇਂ ਸੀਐਮ ਭਗਵੰਤ ਮਾਨ ਕਹਿੰਦੇ ਸੀ ਵੀ ਵੱਡੇ ਵੱਡੇ ਦਰਖਤ ਢਹਿ ਢੇਰੀ ਕਰਤੇ ਜੀ, ਵੱਡਾ ਬਦਲਾਅ ਲਿਆਤਾ। ਹੁਣ ਐਨਰਜੀ ਉਨੀ ਆ ਜਵਾਨਾਂ 'ਚ ਜਾਂ ਨੌਜਵਾਨਾਂ ਦੀ ਐਨਰਜੀ ਘਟੀ ਆ?
ਤੁਸੀਂ ਜਿਵੇਂ ਟੈਂਪਰੇਚਰ ਦੀ ਬਾਈ ਜੀ ਗੱਲ ਕਰੀਏ, ਇੰਨਾ ਟੈਂਪਰੇਚਰ ਦੇ ਬਾਵਜੂਦ ਵੀ ਅੱਜ ਤੁਸੀਂ ਉਹ ਸਾਡੇ ਇੱਥੇ ਦਫ਼ਤਰ ਦੀ ਓਪਨਿੰਗ ਹੋਈ ਹੈ, ਉਨਾ ਹੀ ਉਤਸ਼ਾਹ ਬਰਕਰਾਰ ਹੈ। ਮੈਨੂੰ ਲੱਗਦਾ ਵੀ ਉਦੋਂ ਜ਼ਿਆਦਾ ਜਿਹੜਾ ਉਤਸ਼ਾਹ ਉਹ ਬਰਕਰਾਰ ਹੈ। ਸੋ ਪਹਿਲਾਂ ਲੋਕ ਹਜੇ ਹਲੇ ਇਹ ਸੋਚ ਕੇ VOTING ਕਰਨੀ ਸੀ ਕਿ ਵੀ ਨਵੀਂ ਪਾਰਟੀ ਆਪਾਂ ਦੇਖਣੀ ਆ, ਪਰ ਹੁਣ ਅਸੀਂ ਸਾਰਿਆਂ ਨੇ ਦੇਖ ਲਿਆ ਕਿ ਚੈਲੰਜ ਕਰ ਰਹੀ ਇੱਕੋ ਇੱਕ ਪਾਰਟੀ ਆਮ ਆਦਮੀ ਪਾਰਟੀ ਕਿ ਦੋ ਸਾਲਾਂ ਦੇ ਵਿੱਚ ਜਿੰਨੇ ਕੰਮ ਇਹ ਆਮ ਆਦਮੀ ਪਾਰਟੀ ਨੇ ਕਰੇ ਨੇ, ਕਿਸੇ ਨੇ ਕਿਸੇ ਪਾਰਟੀ ਨੇ ਦੋ ਸਾਲਾਂ 'ਚ ਇੰਨੇ ਕੰਮ ਨਹੀਂ ਕਰੇ। ਨੱਬੇ ਪਰਸੈਂਟ ਜਿਹੜੀਆਂ ਸਾਡੀਆਂ ਗਰੰਟੀਆਂ ਨੇ, ਜਿਹੜੀਆਂ ਸਰਦਾਰ ਭਗਵੰਤ ਸਿੰਘ ਮਾਨ ਤੇ ਕੇਜਰੀਵਾਲ ਜੀ ਨੇ ਦਿੱਤੀਆਂ ਸੀ, ਉਹ ਲਗਭਗ ਪੂਰੀਆਂ ਹੋ ਚੁੱਕੀਆਂ ਨੇ। ਜਿਹੜੀ ਇੱਕ ਦੋ ਗਰੰਟੀਆਂ ਰਹਿੰਦੀਆਂ ਨੇ, ਉਹ ਵੀ ਜਲਦੀ ਪੂਰੀ ਹੋ ਜਾਣਗੀਆਂ। ਸੋ ਲੋਕ ਖੁਸ਼ ਨੇ, ਉਤਸ਼ਾਹ ਤੁਸੀਂ ਦੇਖ ਰਹੇ ਹੋ, ਇਹ 'ਚ ਕੁਛ ਕਹਿਣ ਦੀ ਲੋੜ ਨਹੀਂ ਹੈਗੀ। ਤੁਸੀਂ ਮੁਕਾਬਲੇ ਦੀ ਗੱਲ ਕਰ ਰਹੇ ਸੀ ਬਾਈ, ਕਹਿਣਾ ਹੀ ਹੈ ਕਿਉਂਕਿ ਕੋਈ ਮੁਕਾਬਲਾ ਹੀ ਨਹੀਂ, ਇੱਕ ਤਰਫਾ ਜਿਹੜੀ ਜਿੱਤ ਆ ਉਹ ਸਾਨੂੰ ਮਿਲੂਗੀ, ਸਾਨੂੰ ਪੂਰਨ ਤੌਰ ਤੇ ਆਸ ਹੈ।
ਜਾਣੀ ਕਿ ਵੱਡੀ ਜਿੱਤ ਹੋਏ ਮੰਨ ਰਹੇ ਹੋ ਤੁਸੀਂ?
ਬਿਲਕੁਲ ਬਾਈ ਜੀ।
ਠੀਕ ਹੈ। ਪਰ ਜਿਮਨੀ ਚੋਣ 'ਚ ਉਹੀ ਨੌਜਵਾਨ ਤੇ ਜਿਹੜੇ ਸਿਮਰਨਜੀਤ ਸਿੰਘ ਮਾਨ ਵੱਲ ਹੋਏ, ਉਹੀ ਨੌਜਵਾਨ ਤੇ ਜਿਹੜੇ ਜਦੋਂ ਵਿਧਾਨ ਸਭਾ ਚੋਣਾਂ ਦੋ ਹਜ਼ਾਰ ਬਾਈ ਦੀਆਂ ਹੋਈਆਂ ਨੇ ਉਦੋਂ ਆਮ ਆਦਮੀ ਪਾਰਟੀ ਦੇ ਨਾਲ ਸਨ। ਫਿਰ ਨੌਜਵਾਨ ਕਦੇ ਇੱਧਰ ਕਦੇ ਉੱਧਰ, ਇਹ ਕੀ ਲੱਗਦਾ ਤੁਹਾਨੂੰ?
ਮੈਂ ਜਿਵੇਂ ਦੇਖੋ ਬਾਈ ਨੇ ਗੱਲ ਕਰੀ ਸੀਗੀ, ਇੱਕ ਥੋੜ੍ਹੀ ਜਿਹੀ ਘਾਟ ਜਿਹੜੀ ਹੈਗੀ ਸੀ ਉਹ ਰਹੀ ਸੀਗੀ, ਆਪਾਂ ਮੰਨਦੇ ਹਾਂ ਦੋ ਮਹੀਨਿਆਂ 'ਚ ਟੈਕਨੀਕਲੀ ਕੁਛ ਕੁ ਚੀਜ਼ਾਂ ਪੂਰੀਆਂ ਨਹੀਂ ਹੋ ਸਕਦੀਆਂ। ਜਿਹੜੀ ਹੁਣ ਵੋਟ ਪੈਣੀ ਉਹ ਕੰਮ ਦੇ ਨਾਮ 'ਤੇ ਵੋਟ ਪੈਣੀ ਆ। ਆਮ ਆਦਮੀ ਪਾਰਟੀ ਇੱਕੋ ਇੱਕ ਪਾਰਟੀ ਹੈ ਜਿਹੜੀ ਕੰਮ ਦੇ ਨਾਮ 'ਤੇ ਵੋਟ ਮੰਗ ਰਹੀ ਹੈ। ਕੋਈ ਇੱਥੇ ਰਾਮ ਮੰਦਿਰ ਦੀ ਗੱਲ ਕਰ ਰਿਹਾ, ਕੋਈ ਕਿਸੇ ਧਰਮ ਦੀ ਗੱਲ ਕਰ ਰਿਹਾ, ਕੋਈ ਅਸੀਂ ਇਹ ਕਰ ਦਾਂਗੇ ਉਹ ਕਰ ਦਾਂਗੇ, ਉਹ ਸਾਰੀਆਂ ਅਫਵਾਹਾਂ ਨੇ, ਹਵਾ 'ਚ ਡਾਂਗਾਂ ਨੇ। ਆਮ ਆਦਮੀ ਪਾਰਟੀ ਆਪਦੇ ਕੰਮਾਂ 'ਤੇ ਵੋਟ ਮੰਗ ਰਹੀ ਆ ਅਤੇ ਅਗਲੀ ਜਿਹੜੀ ਵੋਟਾਂ ਆਉਣੀਆਂ ਨੇ, ਇੱਕੋ ਇੱਕ ਆਮ ਆਦਮੀ ਪਾਰਟੀ ਜਿਹੜੀ ਇਹ ਕਹਿ ਕੇ ਵੋਟ ਲੈਂਦੀ ਹੈ ਵੀ ਜੇ ਅਸੀਂ ਕੰਮ ਕਰੇ ਨੇ ਵੋਟ ਪਾ ਦਿਓ, ਨਹੀਂ ਨਾ ਪਾਇਓ। ਕੋਈ ਪਾਰਟੀ ਇਹ ਗੱਲ ਕਹਿ ਸਕਦੀ ਹੈ?
ਠੀਕ ਹੈ, ਪਰ ਉੱਥੇ ਗੱਲ ਇਹੀ ਸਾਹਮਣੇ ਆ ਜਾਂਦੀ ਵੀ ਵਾਅਦੇ ਹਜੇ ਰਹਿੰਦੇ ਨੇ ਜੀ ਬਹੁਤ, ਔਰਤਾਂ ਨੂੰ ਇਹ ਆ ਵੀ ਸਾਨੂੰ ਪਤਾ ਨਹੀਂ ਇੱਕ ਹਜ਼ਾਰ ਕਦੋਂ ਕਦੋਂ।
ਸਮਾਂ ਸਮ- ਸਮਾਂ ਵੀ ਦੇਖੀਏ ਆਪਾਂ, ਤਿੰਨ ਸਾਲ ਪਏ ਨੇ ਹਜੇ ਤਾਂ, ਹਾਫ ਵੀ ਨਹੀਂ ਹੋਇਆ, ਢਾਈ ਸਾਲ ਹੋਏ ਨੇ, ਤਿੰਨ ਸਾਲ ਹਲੇ ਪਏ ਨੇ, ਆਪਾਂ ਵੇਟ ਕਰੀਏ ਤੇ ਬ- ਸਾਨੂੰ ਪੂਰੀ ਉਮੀਦ ਹੈ ਕਿ ਜਿਹੜਾ ਜੋਸ਼ ਹੈ ਉਹ ਪੂਰਾ ਬਰਕਰਾਰ ਹੈ।
ਬਿਲਕੁਲ, ਤੁਹਾਡੀ ਸੀਟ ਤੇ ਬਹੁਤ ਵੱਡੀ ਜਿੱਤ ਹੋਈ ਆ, ਭਗਵੰਤ ਮਾਨ ਢਾਈ ਲੱਖ ਵੋਟ ਨਾਲ ਜਿੱਤੇ, ਉਸ ਤੋਂ ਬਾਅਦ ਸਵਾ ਲੱਖ ਵੋਟ ਨਾਲ ਜਿੱਤੇ, ਉਸ ਤੋਂ ਬਾਅਦ ਛੇ ਹਜ਼ਾਰ ਵੋਟ ਨਾਲ ਗੁਰਮੇਲ ਘਰਾਚੋਂ ਹਾਰੇ। ਕਿਵੇਂ ਦੇਖਦੇ ਹੋ ਵੱਡਾ ਵੱਡਾ ਫਰਕ, ਇਸ ਵਾਰ ਕੀ ਫਰਕ ਰਹਿਣਾ?
ਜਿਨ੍ਹਾਂ ਨੂੰ ਉਦੋਂ ਜਿਤਾਇਆ ਸੀਗਾ, ਮੈਂ ਕਿਸੇ ਨਿੱਜੀ ਟਿੱਪਣੀ ਨਹੀਂ ਕਰ ਰਿਹਾ, ਪਰ ਜਿਨ੍ਹਾਂ ਨੂੰ ਉਦੋਂ ਜਿਤਾਇਆ ਸੀ ਉਹਨਾਂ ਦੀ ਕੀ ਕਾਰਜਕਾਰੀ ਰਹੀ ਹੈ, ਕੋਈ ਦੱਸ ਸਕਦਾ? ਕੋਈ ਕਾਰਜਕਾਰੀ ਨਹੀਂ, ਸਿਰਫ ਜਿਹੜੇ ਲਾਸ਼ਾਂ ਨੇ ਸਾਡੇ ਨੌਜਵਾਨ ਭਰਾਵਾਂ ਦੀ, ਉਹਨਾਂ ਦੀ ਫੋਟੋ ਲਾ ਰੱਖੇ ਨੇ ਪੋਸਟਰਾਂ ਤੇ, ਉਹਨਾਂ ਤੇ ਰਾਜਨੀਤੀ ਹੋ ਰਹੀ ਆ। ਇਹਨਾਂ ਨੂੰ ਮੈਂ ਪੁੱਛਣਾ ਚਾਹੁੰਦਾ ਵੀ ਜਿਹੜੇ ਸ਼ਹੀਦ ਹੋ ਗਏ ਜਾਂ ਚਲੇ ਗਏ ਉਰੋਂ, ਸਾਨੂੰ ਕੀ ਦੁੱਖ ਨਹੀਂ? ਮੂਸੇ ਵਾਲਾ ਗਿਆ ਸੀ, ਸਾਨੂੰ ਕੀ ਦੁੱਖ ਨਹੀਂ? ਅੱਜ ਇਹ ਐਵੇਂ ਦਾ ਹਊਆ ਬਣਾਇਆ ਜਾ ਰਿਹਾ ਵੀ ਅਸੀਂ ਇਕੱਲੇ ਅ, ਅ, ਕੌਮ ਦੇ ਰਾਖੇ ਆ, ਜਿਹੜੇ ਹੋਰ ਲੋਕ ਨੇ ਜੀ ਇਹ ਤਾਂ ਬਸ ਮਤਲਬ ਕੌਮ ਦੇ ਗੱਦਾਰ ਹੋ ਗਏ ਸੀ। ਸੋ ਇਹ ਕੋਈ ਗੱਲ ਨਹੀਂ, ਕੰਮਾਂ ਦੇ ਨਾਮ ਨੂੰ ਵੋਟ ਪੈਣੀ ਹੈ।
ਬਿਲਕੁਲ, ਸਿਮਰਨਜੀਤ ਸਿੰਘ ਮਾਨ ਇਹ ਵੀ ਕਹਿ ਰਹੇ ਨੇ ਕਿਰਦਾਰ ਦੇਖ ਕੇ ਵੋਟ ਪਾਓ, ਕਿ ਕਿਰਦਾਰ ਦੇਖੋ ਪਹਿਲਾਂ ਉਮੀਦਵਾਰਾਂ ਦਾ ਕਿ ਕੀ ਕਿਰਦਾਰ ਆ, ਵੀ ਉਹਦੇ ਹਿਸਾਬ ਨਾਲ ਵੋਟਾਂ ਪਾਓ।
ਪਾਤੀ ਸੀ ਜੀ ਵੋਟ, ਫਿਰ ਜਿਤਾਤਾ ਸੀ ਲੋਕਾਂ ਨੇ, ਦੱਸਤਾ। ਮੈਂ ਉਹੀ ਤਾਂ ਗੱਲ ਕਰ ਰਿਹਾ ਵੀ ਕੀ ਕਾਰਜਕਾਰੀ ਰਹੀ ਹੈ। ਉੱਥੇ ਮੈਂ ਇੱਕ ਪੜ੍ਹ ਰਿਹਾ ਸੀ ਪੋਸਟ ਵੀ ਪਚਾਸੀ ਪਰਸੈਂਟ ਉਹਨਾਂ ਦੀ ਫੀਸ ਦੀ ਉੱਥੇ ਪਾਰਲੀਮੈਂਟ 'ਚ ਹਾਜ਼ਰ ਰਹੀ ਹੈ, ਇੱਕ ਵੀ ਸਵਾਲ ਨਹੀਂ ਪੁੱਛਿਆ।
ਠੀਕ ਹੈ ਵੀ ਕਾਰਗੁਜ਼ਾਰੀ ਉਹ ਤਾਂ ਕਹਿ ਰਹੇ ਨੇ ਕਿ ਪਿੰਡਾਂ 'ਚ ਪੈਸਾ ਬਹੁਤ ਲਾਇਆ, ਸਾਢੇ ਸੱਤ ਕਰੋੜ ਅਸੀਂ ਲਾਤਾ, ਉਦੋਂ ਬਾਅਦ 'ਚੋਂ ਅਸੀਂ ਵਧੀਆ ਲਾਏ ਨੇ ਢਾਈ ਕਰੋੜ, ਸਾਨੂੰ ਹੋਰ ਬੈਨੀਫਿਟ ਮਿਲ ਗਿਆ, ਹੋਰ ਵੀ ਵੰਡਤਾ ਇੱਥੇ, ਉਹਦੇ ਕੰਮ ਕਰਵਾਤੇ ਸੰਗਰੂਰ ਦੇ।
ਜੀ। ਕੀ ਹੋਇਆ ਕੀ ਨਹੀਂ ਹੋਇਆ ਚਾਰ ਤਰੀਕ ਨੂੰ ਪਤਾ ਲੱਗ ਜੂ, ਥੋੜ੍ਹੇ ਦਿਨ ਰਹਿ ਗਏ, ਵੇਟ ਕਰਦੇ ਹਾਂ ਆਪਾਂ।
ਠੀਕ ਹੈ, ਨਤੀਜੇ ਉਲਟ ਫੇਰ ਹੋਣਗੇ।
ਬਿਲਕੁਲ ਜੀ ਬਿਲਕੁਲ, ਆਮ ਆਦਮੀ ਪਾਰਟੀ ਇੱਕ ਵੱਡੀ ਲੀਡ ਤੇ ਜਿੱਤੂਗੀ ਜੀ।
ਠੀਕ ਹੈ, ਬਿਲਕੁਲ। ਸਾਡੇ ਨਾਲ ਸੀਨੀਅਰ ਆਗੂ ਆਪ ਦੇ ਮੌਜੂਦ ਨੇ ਜਸਪਾਲ। ਹਾਂ ਜਸਪਾਲ ਮੱਟਰਾਂ ਬਾਈ, ਕਿਵੇਂ ਦੇਖਦੇ ਹੋ, ਕੀ ਲੱਗਦਾ ਸਿਸਟਮ ਜਿਵੇਂ ਦੀ ਹੁਣ ਕੰਪੇਨ ਚੱਲ ਰਹੀ ਹੈ?
ਬਿਲਕੁਲ ਬਾਈ ਜੀ, ਅੱਜ ਸਾਡੇ ਬਾਈ ਮੀਤ ਹੇਅਰ ਦੇ ਆਫਿਸ ਦਾ ਜੋ ਉਦਘਾਟਨ ਹੋਇਆ, ਸਾਡੇ ਐਮਐਲਏ ਭੈਣ ਨਰਿੰਦਰ ਕੌਰ ਭਰਾ ਜੀ ਇੱਥੇ ਪਹੁੰਚੇ ਨੇ। ਬਹੁਤ ਵਰਕਰਾਂ ਦੇ ਵਿੱਚ ਉਤਸ਼ਾਹ ਹੈਗਾ, ਪਿਛਲੇ ਨਾਲੋਂ ਮਤਲਬ ਦੁੱਗਣਾ ਨਹੀਂ ਆਪਾਂ ਤਿੱਗਣਾ ਚੌਗਣਾ ਕਹਿ ਸਕਦੇ ਹਾਂ ਵੀ ਬਹੁਤ ਵੱਡੀ ਲੀਡ ਦੇ ਨਾਲ ਜਿਹੜੇ ਸਾਡੇ ਕੈਂਡੀਡੇਟ ਨੇ ਬਾਈ ਗੁਰਮੀਤ ਸਿੰਘ ਮੀਤ ਹੇਅਰ ਲੀਡ ਕਰ ਰਹੇ ਨੇ ਤੇ ਸੰਸਦ ਦੇ ਵਿੱਚ ਜਾ ਕੇ ਮੁਕਾਬਲਾ ਜਿਹੜਾ ਸਖਤ ਹੋਣਾ।
ਬਿਲਕੁਲ, ਕਾਂਗਰਸ ਪਾਰਟੀ ਨੂੰ ਕਿਵੇਂ ਦੇਖਦੇ ਹੋ, ਕਿਉਂਕਿ ਵਿਧਾਨ ਸਭਾ 'ਚ ਵਿਰੋਧੀ ਧਿਰ ਕਾਂਗਰਸ ਆ, ਕੀ ਲੱਗਦਾ ਇਸ ਵਾਰ ਵੀ ਕਾਂਗਰਸ ਨਾਲ ਮੁਕਾਬਲਾ ਰਹਿਣ ਵਾਲਾ?
ਨਹੀਂ ਬਾਈ ਜੀ, ਕਹਿ ਨਹੀਂ ਸਕਦੇ। ਕਾਂਗਰਸ ਤਾਂ ਮੈਂ ਕਹਿ ਰਿਹਾ ਵੀ ਇੱਥੇ ਜੇ ਆਪਾਂ ਮੰਨੀਏ ਕਾਂਗਰਸ ਮੁਕਾਬਲੇ ਤੋਂ ਬਾਹਰ ਆ।
ਠੀਕ ਹੈ, ਸਿਮਰਨਜੀਤ ਸਿੰਘ ਮਾਨ ਨਾਲ ਮੁਕਾਬਲਾ
ਠੀਕ ਆ, ਜੋ ਇੱਥੇ ਦਾ ਠੀਕ, ਇਹ ਸਾਡੀ ਜਨਤਾ ਜਿਹੜੀ ਨਹੀਂ, ਸਾਡੀ ਜਿਹੜਾ ਮੁਕਾਬਲਾ ਸਾਡਾ ਆਪਣੇ ਆਪ ਨਾਲ ਮੁਕਾਬਲਾ ਤੇ ਅਸੀਂ ਡਟ ਕੇ ਇਹ ਸੀਟ ਨੂੰ ਕਲੀਅਰ ਕਰਕੇ ਬਾਈ ਮੀਤ ਸਿੰਘ ਦੀ ਝੋਲੀ ਦੇ ਵਿੱਚ ਪਾਵਾਂਗੇ।
ਕਹਿ ਸਕਦੇ। ਠੀਕ ਹੈ, ਬਿਲਕੁਲ ਜੀ। ਆਮ ਆਦਮੀ ਪਾਰਟੀ ਦੇ ਵਲੰਟੀਅਰ ਨੇ, ਆਗੂ ਨੇ, ਲਗਾਤਾਰ ਕਹਿ ਰਹੇ ਨੇ ਕਿ ਵਧੀਆ ਤਰੀਕੇ ਨਾਲ ਵਧੀਆ ਤਰੀਕੇ ਨਾਲ ਸੀਟ ਜਿੱਤਣਗੇ ਮੀਤ ਹੇਰ, ਪਰ ਪਹਿਲਾਂ ਦੇ ਨਤੀਜੇ ਨੇ ਜਿਹੜੇ ਸੰਗਰੂਰ ਦੇ ਉਹ ਵੱਖੋ ਵੱਖਰੇ ਰਹੇ ਨੇ, ਕਿਤੇ ਬਹੁਤੀਆਂ ਵੋਟਾਂ ਨਾਲ ਵੱਡੀ ਜਿੱਤ, ਕਿਤੇ ਬਹੁਤ ਉਲਟ ਫੇਰ, ਐਵੇਂ ਦੇ ਨਤੀਜੇ ਰਹੇ ਨੇ। ਹੁਣ ਚਾਰ ਜੂਨ ਨੂੰ ਪਤਾ ਲੱਗੂਗਾ ਕਿ ਕਿਵੇਂ ਦੇ ਰਹਿਣਗੇ। ਭੁਪਿੰਦਰ ਜੀ, ਵੱਡੇ ਵੱਡੇ ਨਤੀਜੇ ਆਏ ਨੇ, ਛੋਟੇ ਵੱਡੇ, ਜਿਵੇਂ ਦੇਖਦੇ ਆ ਉਲਟ ਫੇਰ ਬਦਲਾਅ ਨੂੰ ਵੋਟਾਂ, ਬਦਲਾਅ ਨੂੰ ਵੋਟਾਂ ਨਹੀਂ, ਕੀ ਲੱਗਦਾ ਤੁਹਾਨੂੰ ਕਿਵੇਂ ਦਾ ਨਤੀਜਾ ਰਹਿਣ ਵਾਲਾ?
ਨਤੀਜਾ ਸਾਡਾ ਪੂਰਾ ਜ਼ਬਰਦਸਤ ਰਹਿਣ ਵਾਲਾ ਜੀ। ਸਾਡੇ ਲਵੇ ਰਿਪੋਰਟ ਕਾਰਡ ਆ ਦੋ ਸਾਲ ਦਾ, ਜਿਹੜਾ ਕਿਸੇ ਵੀ ਪਾਰਟੀ ਨੇ ਅੱਜ ਤੱਕ ਦਿਖਾਇਆ ਨਹੀਂ। ਸਾਡੇ ਸਰਦਾਰ ਭਗਵੰਤ ਸਿੰਘ ਮਾਨ ਨੇ ਦੋ ਸਾਲ ਦੇ ਵਿੱਚ ਕੰਮ ਕਰੇ ਨੇ, ਸਾਨੂੰ ਦੋ ਸਾਲ ਦੇ ਵਿੱਚ ਕੰਮ ਕੀਤੇ ਨੇ ਤਾਂ ਵੋਟ ਪਾ ਦਿਓ ਨਾਰਾ ਦਿੱਤਾ। ਸਾਡੇ ਵਲੰਟੀਅਰਾਂ 'ਚ ਵੀ ਪੂਰਾ ਜੋਸ਼ ਹੈ। ਅਸੀਂ ਹਰੇਕ ਪਿੰਡ ਦੇ ਵਿੱਚ ਜਿੱਥੇ ਵੀ ਕੰਪੇਨ ਕਰਦੇ ਹਾਂ, ਆਪਦਾ ਰਿਪੋਰਟ ਕਾਰਡ ਨਾਲ ਲੈ ਕੇ ਚੱਲਦੇ ਹਾਂ। ਨਹੀਂ ਤਾਂ ਸਿਮਰਜੀਤ ਮਾਨ ਦੇ ਵਲੰਟੀਅਰ ਜਿੱਥੇ ਵੀ ਜਾਂਦੇ ਨੇ ਆਪਦਾ ਰਿਪੋਰਟ ਕਾਰਡ ਦਿਖਾਣ, ਨਹੀਂ ਅਸੀਂ ਦਿਖਾਉਂਦੇ ਹਾਂ। ਡੇਢ ਸਾਲ ਲੋਕਾਂ ਨੇ ਦਿੱਤਾ, ਕੀ ਕੀਤਾ?
ਉਹ ਕਹਿੰਦੇ ਡੇਢ ਸਾਲ ਚ ਮੂੰਹ ਜ਼ਬਾਨੀ ਪਤਾ ਸਾਨੂੰ, ਰਿਪੋਰਟ ਕਾਰਡ ਲਿਆਉਣ ਦੀ ਲੋੜ ਨਹੀਂ, ਅਸੀਂ ਤਾਂ ਪਿੰਡ 'ਚ ਕਹਿ ਦਿੰਦੇ ਵੀ ਉੱਥੇ ਸ਼ੈੱਡ ਪਾਇਆ ਜੀ, ਉੱਥੇ ਆਹ ਪਾਇਆ, ਉੱਥੇ ਆਹ ਪਾਇਆ, ਵੀ ਐਵੇਂ ਦੱਸਦੇ ਆ।
ਮੂੰਹ ਜ਼ਬਾਨੀ ਤਾਂ ਮੈਂ ਵੀ ਕਹਿ ਦਿੰਦਾ ਉਰੇ ਖੜ ਕੇ ਜੀ, ਕਾਕੜੇ ਅਸੀਂ ਫਲਾਣਾ ਕੰਮ ਕੀਤਾ, ਢਿਮਕਾ ਕੰਮ ਕੀਤਾ ਜੀ। ਸਵਾਦ ਉਹ ਪਾਰਟੀ ਦਾ ਜੀ ਜਿਹੜਾ ਰਿਪੋਰਟ ਕਾਰਡ ਅਸੀਂ ਸਾਡੇ ਹੱਥ 'ਚ ਹੋਵੇ, ਅਸੀਂ ਲੋਕਾਂ ਨੂੰ ਕੰਮ ਦੱਸੀਏ। ਸਾਡੇ ਆਮ ਜਿਹੜੇ ਅਸੀਂ ਆਮ ਆ ਜਾਂਦੇ ਹਾਂ, ਨਾ ਅਸੀਂ ਜ਼ਿਮੀਂਦਾਰਾਂ 'ਚ, ਨਾ ਅਸੀਂ ਆਪਣੇ ਸੁਨਿਆਰਿਆਂ 'ਚ ਜਾਂ ਕਿਸੇ ਹੋਰ ਜਾਤੀ 'ਚ ਜੀ, ਜਿਹੜੇ ਅਸੀਂ ਆਮ ਮੀਡੀਅਮ ਉਹਦੇ 'ਚ ਆ ਜਾਂਦੇ ਹਾਂ। ਸਭ ਤੋਂ ਵੱਡਾ ਸਾਨੂੰ ਜਿਹੜਾ ਕੰਮ ਸਾਡੇ ਲਈ ਕੀਤਾ ਉਹ ਬਿਜਲੀ ਦਾ ਬਿੱਲ ਹੈ। ਜਿੱਥੇ ਸਾਨੂੰ ਆਪਦੇ ਬੱਚਿਆਂ ਦੀ ਉੱਧਰੋਂ ਫੀਸ ਆ ਜਾਂਦੀ ਸੀ ਸਕੂਲ ਦੀ, ਉੱਧਰੋਂ ਬਿਜਲੀ ਦਾ ਬਿੱਲ ਹੁੰਦਾ ਸੀ ਪੰਜ ਛੇ ਹਜ਼ਾਰ ਰੁਪਈਆ, ਜਿੱਥੇ ਸਾਨੂੰ ਸੋਚਣਾ ਪੈਂਦਾ ਸੀ ਵੀ ਹੁਣ ਜੇ ਬਿਜਲੀ ਦਾ ਬਿੱਲ ਨਹੀਂ ਭਰਦੇ ਤਾਂ ਇਹਦਾ ਜੁਰਮਾਨਾ ਪਊਗਾ, ਜੇ ਹੁਣ ਸਕੂਲ ਦੀ ਫੀਸ ਨਹੀਂ ਭਰ ਭਰਦੇ ਤਾਂ ਦਸ ਗੁਣਾ ਸਾਨੂੰ ਉਹ ਪੈਸੇ ਪੈਣਗੇ। ਸਾਨੂੰ ਉਹ ਛੇ ਹਜ਼ਾਰ ਬਿਜਲੀ ਦੇ ਬਿੱਲ ਦਾ ਸਭ ਤੋਂ ਵੱਡਾ ਫਾਇਦਾ ਜਿਹੜਾ ਸਾਨੂੰ ਸਾਰੀ ਉਮਰ ਨਹੀਂ ਭੁੱਲਦਾ। ਕਿਸੇ ਸਰਕਾਰ ਨੇ ਨਹੀਂ ਸੋਚਿਆ ਆਮ ਬੰਦੇ ਬਾਰੇ ਵੀ ਇਹਦੀ ਕਿੰਨੀ ਕੁ ਆਪਦੀ ਆਮਦਨ ਹੈ, ਕਿਵੇਂ ਇਹ ਘਰ ਚਲਾ ਰਿਹਾ ਹੈ, ਪਰ ਇਹ ਪਹਿਲੀ ਸਰਕਾਰ ਹੈ ਸਰਦਾਰ ਭਗਵੰਤ ਸਿੰਘ ਮਾਨ ਦੀ, ਆਮ ਆਦਮੀ ਪਾਰਟੀ ਦੀ।
ਸਾਰਿਆਂ ਲਈ ਇਹ ਸਕੀਮ ਵੱਡਾ ਵੱਡਾ
ਬੈਨੀਫਿਟ ਹੈ ਜੀ। ਸਾਡੇ ਵਿੱਚ ਬਥੇਰੇ, ਅਸੀਂ ਜਦੋਂ ਦੋਜੀ ਯੂਨੀਅਨ ਦਾ ਕੰਮ ਕਰਦਾ ਮੈਂ, ਦੋਜੀ ਯੂਨੀਅਨ ਦੇ ਵਿੱਚ ਵੀ ਇਹ ਗੱਲਾਂ ਚੱਲਦੀਆਂ ਨੇ ਵੀ ਜਿਹੜਾ ਸਾਨੂੰ ਆਹ ਕੰਮ ਦਿੱਤਾ, ਦੇਖੋ ਨਾ ਤਾਂ ਸਾਨੂੰ ਸਾਡੇ ਮਕਾਨਾਂ ਤੇ ਲੋਨ ਮਿਲਦਾ, ਨਾ ਸਾਡਾ ਕੋਈ ਲੋਨ ਮਾਫ ਹੋ ਸਕਦਾ। ਸਾਨੂੰ ਇਹ ਬਹੁਤ ਵੱਡੀ ਦਿੱਕਤ ਸੀ। ਸਾਨੂੰ ਤਾਂ ਐਂ ਲੱਗਦਾ ਵੀ ਇਹ ਸਾਨੂੰ ਲੋਨ ਦੇ ਪੈਸੇ ਨੇ ਉਹ ਕਿਸ਼ਤਾਂ ਰਾਹੀਂ ਮਿਲ ਰਹੇ ਨੇ। ਅਸੀਂ ਅੱਜ ਆਪਦੇ ਜਵਾਕਾਂ ਦੀ ਵਧੀਆ ਪਰਵਰਿਸ਼ ਕਰ ਸਕਦੇ ਹਾਂ। ਵਧੀਆ ਸਰਕਾਰੀ ਸਕੂਲਾਂ ਦੇ ਵਿੱਚ ਸਾਡੇ ਜਵਾਕਾਂ ਨੂੰ ਐਜੂਕੇਸ਼ਨ ਬਿਲਕੁਲ ਫ੍ਰੀ ਹੈ ਜੀ। ਮੇਰਾ ਬੇਟਾ ਇਸ ਟਾਈਮ ਪਲੱਸ ਟੂ ਦੇ ਵਿੱਚ ਪੜ੍ਹਦਾ ਜੀ, ਮੈਨੂੰ ਕਦੇ ਇਹ ਨਹੀਂ ਕਿਹਾ ਵੀ ਡੈਡੀ ਫੀਸ ਭਰਨੀ ਹੈ। ਸੋ ਸਾਨੂੰ ਜਿਹੜਾ ਬਿਜਲੀ ਦਾ ਬਿੱਲ ਮਾਫ ਕੀਤਾ ਘਰਾਂ ਦਾ, ਉਹ ਸਾਨੂੰ ਬਹੁਤ ਹੀ ਲਾਭਦਾਇਕ ਹੈ। ਅਸੀਂ ਮੇਰੇ ਖਿਆਲ 'ਚ ਸਾਡੇ ਜਿੰਨੀ ਵੀ ਸਾਡੀ ਫੈਮਿਲੀ ਹੈ, ਅਸੀਂ ਦਿਨ ਰਾਤ ਆਮ ਆਦਮੀ ਪਾਰਟੀ ਬਈ ਮੀਤ ਮੀਤ ਲਈ ਅਸੀਂ ਦਿਨ ਰਾਤ ਮਿਹਨਤ ਕਰ ਰਹੇ ਹਾਂ। ਸਾਨੂੰ ਜਿੰਨੇ ਵੀ ਸਾਡੇ ਕਿਸੇ ਵੀ ਕਸਬੇ 'ਚ ਜਾਂ ਕਿਸੇ ਵੀ ਸ਼ਹਿਰ 'ਚ ਨੇ, ਸਪੈਸ਼ਲ ਅਸੀਂ ਇਹਨਾਂ ਦੇ ਝੰਡੇ ਲਾਏ ਹੋਏ ਨੇ, ਸਪੈਸ਼ਲ ਅਸੀਂ ਇਹਨਾਂ ਦਾ ਸਾਥ ਦੇ ਰਹੇ ਹਾਂ, ਪੂਰਾ ਜ਼ਬਰਦਸਤ ਜ਼ੋਰ ਲਾ ਰਹੇ ਹਾਂ। ਸਾਨੂੰ ਧੁੱਪ ਨਾਲ ਕੋਈ ਉਹ ਨਹੀਂ।
ਬਿਲਕੁਲ। ਤੁਹਾਨੂੰ
ਇਹ ਕਹਿੰਦੇ ਵੀ ਨਿਕੜਦੇ ਨਹੀਂ, ਅਸੀਂ ਹਰ ਟਾਈਮ ਹੀ ਧੁੱਪ 'ਚ ਰਹਿੰਦੇ ਹਾਂ ਮੀਤ ਹੇਰ ਬਾਈ ਲਈ। ਵੀ ਇੱਕ ਨੰਬਰ ਤੇ ਜਿਵੇਂ ਮਾਨ ਸਾਹਿਬ ਨੇ ਕਿਹਾ ਵੀ ਬਟਨ ਤੀਜੇ ਨੰਬਰ ਤੇ ਆ, ਲੈ ਕੇ ਚਾਰ ਤਰੀਕ ਨੂੰ ਇੱਕ ਨੰਬਰ ਤੇ ਆਣਾ। ਸੋ ਅਸੀਂ ਮਾਨ ਸਾਹਿਬ ਦੇ ਉਸ ਕਹੇ ਹੋਏ ਤੇ ਪੂਰ ਉਤਰਾਂਗੇ, ਫੁੱਲ ਚੜਾਵਾਂਗੇ। ਬਾਈ ਮੀਤ ਹੇਰ ਨੂੰ ਇੱਕ ਨੰਬਰ ਤੇ ਸੰਗਰੂਰ ਜ਼ਿਲ੍ਹੇ ਚੋਂ ਲੈ ਕੇ ਆਵਾਂਗੇ। ਨਹੀਂ ਤਾਂ ਸਾਨੂੰ ਮਾਨ ਵਾਲੇ ਆਪਦਾ ਰਿਪੋਰਟ ਕਾਰਡ ਦਿਖਾਣ, ਨਹੀਂ ਅਸੀਂ ਦਿਖਾਵਾਂਗੇ।
ਠੀਕ ਹੈ, ਮੁਕਾਬਲਾ ਕਿਸ ਨਾਲ ਮੰਨਦੇ ਹੋ? ਕੀ ਲੱਗਦਾ ਦੂਜੇ, ਤੀਜੇ, ਚੌਥੇ ਨੰਬਰ ਤੇ ਕੌਣ ਆ?
ਮੁਕਾਬਲਾ ਸਾਡਾ ਸਾਰੀਆਂ ਪਾਰਟੀਆਂ ਨਾਲ ਹੈ, ਇਹਨਾਂ ਨਾਲ ਜਿਹੜਾ ਮਰਜ਼ੀ ਆ ਜੇ ਮੈਦਾਨ 'ਚ, ਸਾਨੂੰ ਇਹਨਾਂ ਦੀ ਕੋਈ ਪਰਵਾਹ ਨਹੀਂ। ਸਾਡੇ ਮਾਨ ਸਾਹਿਬ ਨੇ ਜੋ ਕੰਮ ਕੀਤੇ ਨੇ, ਸਾਨੂੰ ਉਹਨਾਂ ਤੇ ਗਰਵ ਹੈ। ਜ਼ਿਮੀਂਦਾਰ ਭਰਾ ਸਾਡੇ ਨਾਲ ਨੇ, ਐਸਸੀ ਭਾਈਚਾਰ ਭਾਈਚਾਰਾ ਸਾਡੇ ਲਈ ਨਾਲ ਹੈ, ਸਾਡੇ ਨਰੇਗਾ ਮੁਲਾਜ਼ਮ ਸਾਡੇ ਨਾਲ ਨੇ। ਜਿਹੜਾ ਇਹਨਾਂ ਨੂੰ ਐ ਲੱਗੀ ਜਾਂਦਾ ਵੀ ਸਾਡੇ ਨਾਲ ਕੋਈ ਨਾਰਾਜ਼ ਆ, ਸਾਡੇ ਨਾਲ ਕੋਈ ਨਾਰਾਜ਼ ਨਹੀਂ। ਜੋ ਕੰਮ ਸਾਨੂੰ ਸਾਡੇ ਐਮਐਲਏ ਸਾਹਿਬ ਨਰਿੰਦਰ ਕੌਰ ਭਰਾਜ ਨੂੰ ਅਸੀਂ ਕਹਿੰਦੇ ਆ ਤਾਂ ਉਹ ਫੁੱਲ ਚੜਾਉਂਦੇ ਨੇ, ਸਾਨੂੰ ਨੀਵਾਂ ਨਹੀਂ ਹੋਣ ਦਿੰਦੇ।
ਬਿਲਕੁਲ ਜੀ। ਸਰਪੰਚ ਸਾਹਿਬ, ਕਿਵੇਂ ਲੱਗਦਾ? ਕੋਈ ਨਹੀਂ ਦੱਸ ਰਿਹਾ ਵੀ ਮੁਕਾਬਲਾ ਕਿਹਦੇ ਨਾਲ ਆ, ਹਰੇਕ ਇਹ ਕਹਿ ਰਿਹਾ ਕਿ ਸਾਡਾ ਮੁਕਾਬਲਾ ਕਿਸੇ ਨਾਲ ਜੀ, ਸਾਡਾ ਆਪਦੇ ਆਪ ਨਾਲ ਹੀ ਮੁਕਾਬਲਾ ਹੈ। ਜੇ ਤੁਸੀਂ ਦੱਸੋ ਸੱਚ ਵੀ ਕੀ ਲੱਗਦਾ ਸੰਗਰੂਰ ਸੀਟ ਤੇ ਮੁਕਾਬਲਾ?
ਪੱਤਰਕਾਰ ਸਾਹਿਬ, ਅਸੀਂ ਸੱਚੇ ਦੱਸਦੇ ਹਾਂ, ਕੋਈ ਸਾਨੇ ਰਾਏ ਨਹੀਂ ਕਰੀ, ਸਾਡਾ ਮੁਕਾਬਲਾ ਹੈ ਹੀ ਨਹੀਂ ਕਿਸੇ ਨਾਲ ਜੀ। ਅਸੀਂ ਕਿ ਨਹੀਂ, ਪਾਰਟੀ ਨੂੰ ਵੋਟਾਂ ਦਾ ਪਾਉਣਗੇ ਜੀ, ਪਰ ਮੁਕਾਬਲਾ ਨਹੀਂ ਹੈਗਾ ਕਿ ਨਾ ਸਾਡੇ ਨਾਲ।
ਨਾ ਫਿਰ ਹੋਰ ਪਾਰਟੀ ਨੂੰ ਵੋਟਾਂ ਨਹੀਂ ਪਾਉਂਦਾ ਕੋਈ? ਤੁਸੀਂ ਫਿਰ ਐਂ ਦੱਸੋ ਵੀ ਦੂਜੇ ਤੇ ਕੌਣ ਆਊ, ਦੂਜੇ ਤੇ ਦੂਜੇ ਤੇ ਕੀ ਲੱਗਦਾ?
ਨਹੀਂ, ਦੂਜੇ ਤੇ ਪਹਿਲੇ ਤੇ ਤਾਂ ਹੁਣ ਅਸੀਂ ਆਵਾਂਗੇ, ਦੂਜੇ ਤੇ ਕੌਣ ਕੋਈ ਵੀ ਹੈ।
ਉਹ ਦੂਜੀਆਂ ਪਾਰਟੀਆਂ ਦੀ ਲੜਾਈ ਹੈ ਵੀ ਦੂਜੇ ਤੇ ਮੈਂ ਆਉਣਾ ਤੇ ਵੀ ਦੂਜਾ ਕਹਿੰਦਾ ਮੈਂ ਆਉਣਾ, ਉਹ ਉਹਨਾਂ ਦੀ ਲੜਾਈ ਆ।
ਪਰ ਤੁਸੀਂ ਦੱਸਦੇ ਨਹੀਂ, ਜੱਜਮੈਂਟ ਤਾਂ ਦੇ ਸਕਦੇ ਤੁਸੀਂ ਵੀ ਆ।
ਨਹੀਂ, ਹੁਣ ਜੱਜਮੈਂਟ ਅਮਨ ਵੀਰੇ ਦੇਖੋ ਵੀ ਤੁਹਾਡੇ ਸਾਹਮਣੇ ਆ, ਭੁਪਿੰਦਰ ਨੇ ਦੱਸਿਆ ਵੀ ਕਿਸੇ ਉਹਨਾਂ ਕੋਲ, ਦੋਏ ਪਾਰਟੀਆਂ ਕੋਲ ਜਾਂ ਤਿੰਨਾਂ ਕੋਲ ਰਿਪੋਰਟ ਕਾਰਡ ਹੈਗਾ ਵੀ ਉਹਨਾਂ ਨੇ ਕੁਝ ਕੀਤਾ। ਜੇ ਮਾਨ ਸਾਹਿਬ ਨੇ ਤਾਂ ਐਮਐਲਏ ਸਾਹਿਬ ਨੇ ਕੰਮ ਕੀਤੇ ਨੇ ਬਾਈ ਜੀ, ਅਸੀਂ ਤਾਂ ਹੀ ਕਹਿੰਦੇ ਆ, ਝੂਠ ਤਾਂ ਨਹੀਂ ਕਹਿੰਦੇ। ਬਿਜਲੀ ਦਾ ਬਿੱਲ ਤਾਂ ਤੁਹਾਨੂੰ ਵੀ ਜ਼ੀਰੋ ਆਉਂਦਾ ਹੋਊਗਾ, ਆਏ ਨੇ ਕਿ ਨਹੀਂ ਬਾਈ ਜੀ?
ਪਹਿਲਾਂ ਪੱਤਰਕਾਰ ਸਾਹਿਬ ਸਾਡੇ ਕੋਲੇ ਹੈ ਨਹੀਂ ਸੀ ਕਿ ਨਾ ਦੋ ਸਾਲ।
ਸੱਚੀ ਗੱਲ ਦੱਸਿਓ, ਜ਼ੀਰੋ ਆਉਂਦਾ ਨਾ?
ਬਿਲਕੁਲ, ਚਲੋ ਇਹ ਤਾਂ ਬਾਈ ਜੀ ਨੇ ਵੀ ਦੱਸਿਆ ਵੀ ਸਹੂਲਤ ਸਭ ਲਈ ਕਰਤੀ ਤਾਂ ਵੱਡਾ ਬੈਨੀਫਿਟ
ਹਾਂ, ਉੱਥੇ ਕੋਈ ਇਹ ਦੇਖ ਕੇ ਤਾਂ ਨਹੀਂ ਕੀਤੀ ਵੀ ਇਹ ਕਾਂਗਰਸ ਦਾ ਜਾਂ ਅਕਾਲੀ ਦਲ ਦਾ। ਹੋ ਸਕਦਾ ਜਿਹੜੇ ਉਹਨਾਂ ਦੇ ਕੈਂਡੀਡੇਟ ਖੜੇ ਨੇ, ਪੰਜ ਚਾਰ ਬਿੱਲ ਉਹਨਾਂ ਨੂੰ ਵੀ ਜ਼ੀਰੋ ਆਏ ਹੁਣ ਸਿਆਲ 'ਚ।
ਨਹੀਂ ਆਈ ਹੋਣਗੇ ਜਦੋਂ ਸਾਰਿਆਂ ਲਈ ਹੈ ਜਿਸ
ਹਾਂ ਹਾਂ, ਠੀਕ ਹੈ ਨਾ ਜੀ, ਵੀ ਛੇ ਸੌ ਯੂਨਿਟ ਕਰਕੇ ਚਲੋ ਆਪਾਂ ਕਹਿ ਦਿੰਦੇ ਹਾਂ ਕਈ ਵਾਰੀ ਕਿਸੇ ਨੂੰ ਵੱਧ ਆ ਜਾਂਦਾ, ਅਗਲਾ ਕਹਿੰਦਾ ਆ ਵੀ ਸਕਦੇ ਨੇ ਦੋ ਬਿੱਲ। ਹੁਣ ਜੇ ਆਪਾਂ ਦੋ ਬਿੱਲ ਬਾਕੀ ਸਾਰੇ ਮਾਫ ਨੇ, ਦੋ ਨਾਲ ਆਪਾਂ ਨੂੰ ਕੋਈ ਫਰਕ ਵੀ ਨਹੀਂ ਪੈਂਦਾ। ਉਸ ਚੀਜ਼ ਦੀ ਇੱਕ ਤਰ੍ਹਾਂ ਦੇ ਆਪਣੀ ਪੈਨਸ਼ਨ ਹੀ ਲੱਗ ਗਈ ਪੰਜ ਛੇ ਹਜ਼ਾਰ ਰੁਪਈਆ ਦੋ ਮਹੀਨੇ ਦੀ। ਉਹ ਉਹ ਉਹਨਾਂ ਦੂਜੀਆਂ ਪਾਰਟੀਆਂ ਦੀ ਜਿੱਦ ਹੈ ਵੀ ਦੂਜੇ ਤੇ ਮੈਂ ਆਉਣਾ, ਦੂਜੇ ਤੇ ਮੈਂ ਆਉਣਾ।
ਵੀ ਤੁਸੀਂ ਤਾਂ ਪਹਿਲੇ ਤੇ ਹੋ।
ਆਪਣੀ ਹੋਂਦ ਬਚਾ ਰਹੇ ਨੇ ਬਸ ਉਹ ਸੰਗਰੂਰ ਸੀਟ ਤੇ।
ਬਹੁਤ ਵਧੀਆ ਜੀ, ਮਤਲਬ ਕਿ ਜਿਵੇਂ ਛੇ ਸੌ ਯੂਨਿਟ ਮਾਫ ਕਰੀ। ਹਾਂ, ਪਹਿਲਾਂ ਦੋ ਸਾਲ ਕੇ ਪਹਿਲਾਂ ਸਾਡੇ ਕੋਲ ਕੰਮ ਕਹਿਣ ਨੂੰ ਮੁੱਦਾ ਹੈ ਨਹੀਂ ਸੀ ਕੋਈ। ਹੁਣ ਇਸ ਵਾਰ ਦੋ ਸਾਲਾਂ ਬਾਅਦ ਜਾਂ ਗੁਰਮੇਲ ਹੋਇਆ ਜੀ, ਉਦੋਂ ਅਸੀਂ ਕਹਿੰਦੇ ਵੀ ਕੀ ਕੀ ਕੰਮ ਕਰਾਂਗੇ। ਹੁਣ ਸਾਡੇ ਕੋਲ ਕੰਮ ਨੇ, ਜਿਵੇਂ ਤੇ ਖਾਲਾਂ 'ਚ ਪਾਣੀ ਆ ਗਿਆ, ਕਿੰਨੇ ਵਧੀਆ ਸਾਡੇ ਨਰਿੰਦਰ ਕੌਰ ਭੈਣ ਨੇ, ਐਮ ਐਲ ਏ ਸਾਹਿਬ ਨੇ ਵਰਕਰਾਂ 'ਚ ਕਿੰਨਾ ਅੱਜ ਮਤਲਬ ਕਿ ਉਦਘਾਟਨ ਕਰਿਆ ਜੀ। ਮਤਲਬ ਕਿ ਬਹੁਤ ਵਧੀਆ, ਪਰ ਬਹੁਤ ਵੋਟ ਨਾਲ ਬਾਈ ਮੀਤ ਹੇਅਰ ਨੂੰ ਜਿੱਤਿਆਵਾਂਗੇ ਜੀ। ਹਾਂਜੀ।
ਠੀਕ ਹੈ, ਬਿਲਕੁਲ ਜੀ। ਹਾਂਜੀ ਲਾਲਕਾ ਸਾਹਿਬ, ਨਾਰੇ ਬਹੁਤ ਜ਼ੋਰ-ਜ਼ੋਰ ਦੀ ਲਾ ਰਹੇ ਤੇ ਤੁਸੀਂ, ਕਿਵੇਂ ਲੱਗਦਾ ਰਿਜ਼ਲਟ ਕਿਵੇਂ ਰਹਿਣਗੇ?
ਰਿਜ਼ਲਟ ਤਾਂ ਦੇਖੋ ਐਵੇਂ ਰਹਿਣਗੇ। ਪੰਜਾਬ ਸਰਕਾਰ ਦੇ ਵਿੱਚ ਜਿਹੜਾ ਕੋਈ ਵਧੀਆ ਕੰਮ ਕਰੂਗਾ, ਉਹਦੇ ਵਧੀਆ ਨਾਰੇ ਲੱਗਣਗੇ।
ਜਿਵੇਂ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ, ਮੁੱਖ ਮੰਤਰੀ ਜੀ ਨੇ ਕੰਮ ਕੀਤੇ ਨੇ, ਉਹ ਜਿਹੜੇ ਉਹਦੇ ਸ਼ਲਾਘਾਯੋਗ ਨੇ। ਅੱਜ ਜਿਹੜੀ ਵੋਟ ਪੰਜਾਬ ਦੀ ਵਿੱਚ ਪੈ ਰਹੀ ਹੈ, ਉਹਨਾਂ ਦੇ ਕੰਮਾਂ ਨੂੰ ਦੇਖ ਕੇ, ਉਹਨਾਂ ਦੀ ਇਮਾਨਦਾਰੀ ਨੂੰ ਦੇਖ ਕੇ, ਉਹਨਾਂ ਦੇ ਜੋ ਉਹਨਾਂ ਦੇ ਵਿੱਚ ਇੱਕ ਉਤਸ਼ਾਹ ਆਇਆ ਸੀ, ਜਿਵੇਂ ਕਿ ਅੱਜ ਉਦਘਾਟਨ ਜਿਹੜਾ ਹੈ ਬੀਬੀ ਨਰਿੰਦਰ ਕੌਰ ਭਰਾਜ ਨੇ ਇੱਥੇ ਮੀਤ ਹੇਰ ਦਾ ਕੀਤਾ। ਇੱਥੇ ਬੀਬੀ ਕਹਿ ਰਹੀ ਸੀ ਕਿ ਇੱਕ ਇੱਥੇ ਤਾਰੀ ਹੈ, ਜੋ ਕਿ ਉਹ ਟੋਪੀ ਲੈ ਕੇ ਉਸ ਵੇਲੇ ਆਪਣਾ ਸੰਘਰਸ਼ ਲੜ ਰਿਹਾ ਸੀ। ਜਦੋਂ ਟੋਪੀ ਨੂੰ ਜਾਗਰਤੀ ਕਰਕੇ ਅੱਜ ਦੇਖ ਲਓ ਕਿੰਨਾ ਰੰਗ ਇਹ ਆਇਆ ਹੋਇਆ ਹੈ। ਜੋ ਸਰਦਾਰ ਭਗਵੰਤ ਸਿੰਘ ਮਾਨ ਦਾ ਅੱਜ ਜਿਹੜਾ ਹੈ ਇਹ ਜਿਹੜੀ ਦੇਣ ਹੈ, ਉਹਨੂੰ ਸ਼ੇਰਾ ਹੈ। ਜੋ ਪੰਜਾਬ ਦੇ ਵਿੱਚ ਜਿੱਤ ਹੋ ਰਹੀ ਹੈ, ਉਸ ਦੇ ਕੰਮਾਂ ਨੂੰ ਹੋ ਰਹੀ ਹੈ, ਉਹਦੀ ਇਮਾਨਦਾਰੀ ਨੂੰ ਹੋ ਰਹੀ ਹੈ।
ਵੈਸੇ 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 ਤੁਸੀਂ ਸਾਬਕਾ ਮੁਲਾਜ਼ਮ ਹੋ, ਤੁਸੀਂ ਜੱਜਮੈਂਟ ਦਿਓ ਵੀ ਮੁਕਾਬਲਾ ਆਪਣਾ ਕਿਸ ਪਾਰਟੀ ਨਾਲ ਆ, ਦੂਜੇ ਨੰਬਰ ਤੇ ਕਿਹੜੀ ਰਹਿਣ ਵਾਲੀ ਹੈ, ਤੀਜੇ ਨੰਬਰ ਤੇ ਜੱਜਮੈਂਟ ਵੀ ਦੂਜੇ ਤੇ ਤੀਜੇ 'ਚ ਕਿਹੜੀ ਆਉਣਗੇ, ਕਿਉਂਕਿ ਤੁਸੀਂ ਕਹਿ ਰਹੇ ਹੋ ਇੱਕ ਨੰਬਰ ਤੇ ਆਮ ਆਦਮੀ ਪਾਰਟੀ ਆ।
ਜਿਹੜੀ ਦੇਖੋ ਮੁਕਾਬਲਾ ਦੇਖੋ ਸਾਰੀਆਂ ਪਾਰਟੀਆਂ ਦੇ ਨਾਲ ਹੈ, ਜਿਹੜਾ ਜਿੱਤ ਕੇ ਆਊਗਾ ਉਹ ਤੁਹਾਡੇ ਸਾਹਮਣੇ ਆ, ਜੋ ਕੰਮ ਕਰੇਗਾ ਉਹ ਜਿੱਤ ਕੇ ਮੂਹਰੇ ਆਏਗਾ। ਸਾਨੂੰ ਤਾਂ ਇਹ ਹੈ ਉਮੀਦ ਹੈ ਕਿ ਜਿਵੇਂ ਸਰਦਾਰ ਭਗਵੰਤ ਸਿੰਘ ਜੀ ਮੁੱਖ ਮੰਤਰੀ ਨੇ ਕੰਮ ਕੀਤੇ ਨੇ, ਜਿਵੇਂ ਮੀਤ ਹੇਰ ਨੇ ਕੰਮ ਕੀਤੇ ਨੇ, ਬੀਬੀ ਨਰਿੰਦਰ ਕੌਰ ਭਰਾਜ ਨੇ ਇਸ ਹਲਕੇ ਦੇ ਵਿੱਚ ਕੰਮ ਕੀਤੇ ਨੇ, ਅਸੀਂ ਤਾਂ ਤੁਹਾਨੂੰ ਇਹੀ ਵਿਸ਼ਵਾਸ ਦਿਵਾਵਾਂਗੇ ਕਿ ਪਹਿਲੇ ਨੰਬਰ ਤੇ ਜਿਹੜਾ ਹੈ ਇੱਥੋਂ ਲੀਡ ਦਵਾ ਕੇ ਸਰਦਾਰ ਭਗਵੰਤ ਸਿੰਘ ਮਾਨ ਦਾ ਹੱਥ ਅਸੀਂ ਮਜ਼ਬੂਤ ਕਰਾਂਗੇ ਔਰ ਸਰਕਾਰ ਨੂੰ ਲੀਡ ਕਰਾਂਗੇ।
ਠੀਕ ਹੈ। ਨਹੀਂ, ਮੁਕਾਬਲਾ ਕਿੰਨੇ ਕੁ ਫਰਕ ਨਾਲ ਜਿੱਤਿਆ ਜਾਊ ਇੱਥੇ, ਕੀ ਲੱਗਦਾ?
ਮੁਕਾਬਲਾ ਤਾਂ ਇਹ ਤੁਸੀਂ ਦੇਖ ਲਿਓ ਕਿੰਨੇ ਕੁ ਨਾਲ ਫਰਕ ਜਿੱਤਦਾ,
ਕਿਉਂਕਿ ਪਹਿਲਾਂ ਢਾਈ, ਫਿਰ ਸਵਾ ਲੱਖ, ਫਿਰ ਛੇ ਹਜ਼ਾਰ ਤੇ ਰਹਿ ਗਈ ਗੱਲ।
ਮੈਂ ਕਹਿੰਦਾ ਜੀ ਹੁਣ ਤਾਂ ਤੁਸੀਂ ਗਿਣਿਆ ਨਹੀਂ ਜਾਣਾ ਤੁਹਾਡੇ ਤੋਂ ਕਿੰਨੀ ਤੇ ਲੀਡ ਹੋਣੀ ਆ।
ਰਿਕਾਰਡ ਰਿਕਾਰਡ ਟੁੱਟੂਗਾ,
ਰਿਕਾਰਡ ਟੁੱਟੂਗਾ ਜੀ। ਹਾਂਜੀ ਹਾਂਜੀ।
ਕੀ ਬਾਈ ਜੀ, ਥੋੜੇ ਜਿਹੇ ਵੋਟਾਂ ਨਾਲ ਜਿੱਤਣਾ ਇਸ ਵਾਰ?
ਨਹੀਂ ਜੀ ਨਹੀਂ, ਮੀਤ ਹੇਰ ਜਿੱਤੂਗਾ ਜੀ ਪੂਰੇ ਫੁੱਲ ਵੋਟਾਂ ਤੇ, ਬਾਕੀ ਦਾ ਪੰਜੀ ਦੁੱਕੀ ਹੋਇਆ ਜੀ ਬਸ।
ਅੱਛਾ, ਠੀਕ ਹੈ।
ਹਾਂਜੀ
ਮੈਨੂੰ ਇਹਦੀ ਮੰਗ ਤੇ ਪੰਜ ਦਸ ਹਜ਼ਾਰ ਨਾਲ ਫਰਕ ਰਹਿਣਾ।
ਪੰਜੀ ਦੁੱਕੀ ਹੋਇਆ ਜੀ। ਹਾਂਜੀ
ਬਿਲਕੁਲ ਜੀ। ਸੋ ਆਮ ਆਦਮੀ ਪਾਰਟੀ ਦੇ ਵਲੰਟੀਅਰ ਨੇ, ਅਹੁਦੇਦਾਰ ਨੇ ਜੋ ਦਾਅਵਾ ਕਰ ਰਹੇ ਨੇ ਕਿ ਗੁਰਮੀਤ ਸਿੰਘ ਮੀਤ ਹੇਅਰ ਲੋਕ ਸਭਾ ਹਲਕਾ ਸੰਗਰੂਰ ਤੋਂ ਵੱਡੀ ਜਿੱਤ ਨਾਲ ਮੈਂਬਰ ਪਾਰਲੀਮੈਂਟ ਬਣਨਗੇ। ਸੋ ਮੁਕਾਬਲੇ ਦੀ ਗੱਲ ਹੋਈ ਆ ਕਿ ਸਾਡਾ ਮੁਕਾਬਲਾ ਸਾਡੀ ਪਾਰਟੀ ਨਾਲ ਹੀ ਹੈ, ਕਿਸੇ ਨਾਲ ਕੋਈ ਮੁਕਾਬਲਾ ਨਹੀਂ, ਵੱਡੇ ਫਰਕ ਨਾਲ ਅਸੀਂ ਜਿੱਤ ਦਰਜ ਕਰਾਂਗੇ। ਕੈਮਰਾਮੈਨ ਅਸ਼ੋਕ ਕੁਮਾਰ ਨਾਲ ਅਮਨਦੀਪ ਸਿੰਘ ਮਾਝਾ, Central Punjab TV.